ਤੁਹਾਨੂੰ ਸਰਦੀ, ਜ਼ੁਕਾਮ ਜਾਂ ਗਲਾ ਦਰਦ ਤੰਗ ਕਰ ਰਿਹਾ ਆ ਤਾਂ ਇਹ ਵੀਡੀਓ ਤੁਸੀਂ ਸਕਿਪ ਨਾ ਕਰਿਓ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਫਲੇਵਰ Express kitchen ਦੇ ਵਿੱਚ। ਸੋ ਅੱਜ ਆਪਾਂ ਬਣਾ ਰਹੇ ਹਾਂ ਘਰ ਦਾ ਬਣਾਇਆ ਹੋਇਆ ਸੌ ਪਰਸੈਂਟ ਦੇਸੀ ਨੈਚੁਰਲ immunity booster kadha. ਇਹ ਕਾੜਾ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਤਿਆਰ ਹੋ ਜਾਂਦਾ ਆ। ਸੋ ਬਿਨਾਂ ਟਾਈਮ ਗਵਾਏ ਆਪਾਂ ਅੱਜ ਸ਼ੁਰੂ ਕਰਦੇ ਹਾਂ ਹੈਲਦੀ ਤੇ ਪਾਵਰਫੁਲ ਰੈਸਿਪੀ। ਕੱਪ ਕਾੜਾ ਬਣਾਉਣ ਦੇ ਲਈ ਮੈਂ ਦੋ ਕੱਪ ਪਾਣੀ ਦੇ ਲਏ ਆ। ਦੇਖੋ, ਪਾਣੀ ਵਿੱਚ ਉਬਾਲ ਆਣਾ ਸ਼ੁਰੂ ਹੋ ਗਿਆ। ਕੱਪ ਦਾ ਸਾਈਜ਼ ਮੈਂ ਤੁਹਾਨੂੰ ਦਿਖਾ ਦਿੰਨੀ ਹੈ, ਛੋਟਾ ਹੀ ਕੱਪ ਲਿਆ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਸੌਂਫ। ਦੇਖੋ, ਮੈਂ ਥੋੜੀ ਜਿਹੀ ਸੌਂਫ ਲਈ ਆ, ਸੌਂਫ ਪਾ ਦਿੱਤੀ ਆ। ਤੇ ਇਸ ਤੋਂ ਬਾਅਦ ਮੈਂ ਪਾਵਾਂਗੀ ਛੋਟੀ ਇਲਾਇਚੀ, ਇੱਕ ਛੋਟੀ ਇਲਾਇਚੀ, ਇੱਕ ਛੋਟੀ ਇਲਾਇਚੀ ਵੀ ਪਾ ਦਿੱਤੀ ਆ। ਇਹਦੇ ਬੀ ਜਿਹੜੇ ਹੈਗੇ ਆਪਾਂ ਖੋਲ ਕੇ ਪਾ ਦਾਂਗੇ। ਇੱਕ ਲੌਂਗ ਲਿਆ ਆ, ਦੋ ਕਾਲੀਆਂ ਮਿਰਚਾਂ, ਦੋ ਕਾਲੀਆਂ ਮਿਰਚਾਂ ਲਈਆਂ ਆ। ਛੋਟਾ ਜਿਹਾ ਟੁਕੜਾ ਮੈਂ ਮਲੱਠੀ ਦਾ ਲਿਆ ਆ ਤੇ ਛੋਟਾ ਜਿਹਾ ਟੁਕੜਾ ਹੈਗਾ ਆ ਦਾਲਚੀਨੀ ਦਾ ਲਿਆ ਆ। ਤੇ ਮੈਂ ਲਈ ਆ ਹੁਣ ਵੱਡੀ ਇਲਾਇਚੀ। ਵੱਡੀ ਇਲਾਇਚੀ ਵੀ ਮੈਂ ਪੂਰੀ ਨਹੀਂ ਲਈ, ਦੇਖੋ ਥੋੜੀ ਜਿਹੀ ਲਈ ਆ ਵੱਡੀ ਇਲਾਇਚੀ ਤੇ ਥੋੜੇ ਜਿਹੇ ਬੀ ਲਏ। ਚਲੋ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜੀ ਜਿਹੀ ਜਵੈਣ, ਜ਼ਿਆਦਾ ਨਹੀਂ ਮੈਂ ਪਾਣੀ ਹੈਗੀ, ਥੋੜੀ ਜਿਹੀ ਜਵੈਣ ਪਾਣੀ ਆ। ਦੇਖੋ, ਥੋੜੀ ਜਿਹੀ ਜਵੈਣ, ਕਿਉਂਕਿ ਆਪਾਂ ਇੱਕ ਛੋਟਾ ਕੱਪ ਲੈਣਾ ਆ, ਛੋਟਾ ਕੱਪ ਬਣਾ ਰਹੇ ਆ ਆਪਾਂ, ਤੇ ਇਸ ਲਈ ਮੈਂ ਜ਼ਿਆਦਾ ਸਮਾਨ ਨਹੀਂ ਪਾ ਰਹੀ, ਥੋੜਾ ਥੋੜਾ ਹੀ ਸਮਾਨ ਪਾ ਰਹੀ ਹਾਂ। ਦੇਖੋ, ਪੰਜ ਸੱਤ ਪੱਤੇ ਜਿਹੜੇ ਹੈਗੇ ਪੁਦੀਨੇ ਦੇ ਨੇ ਤੇ ਤਿੰਨ ਤੋਂ ਚਾਰ ਪੱਤੇ ਹੈਗੇ ਆ ਇਹ ਤੁਲਸੀ ਦੇ, ਪੰਜ ਪੱਤੇ ਆ ਤੁਲਸੀ ਦੇ। ਤੇ ਹੁਣ ਆਪਾਂ ਲੈ ਰਹੇ ਆ ਗੁਲਾਬ ਦੇ ਪੱਤੀਆਂ, ਗੁਲਾਬ ਦੀਆਂ ਪੱਤੀਆਂ ਲਈਆਂ ਆ, ਇਹ ਵੀ ਵਿੱਚ ਪਾ ਦਾਂਗੇ। ਤੇ ਹੁਣ ਦੇਖੋ ਤੁਸੀਂ, ਪਾਣੀ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ। ਪਹਿਲਾਂ ਮੈਂ ਉਹ ਫਲੇਮ ਜਿਹੜਾ ਹੈਗਾ ਮੀਡੀਅਮ ਤੇ ਹੀ ਕੀਤਾ ਹੋਇਆ ਸੀਗਾ, ਹੁਣ ਆਪਾਂ ਇਹਨੂੰ ਹਾਈ ਤੇ ਕਰ ਦਿੰਨੇ ਆ। ਪੰਜ ਤੋਂ ਦਸ ਮਿੰਟਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਕਾੜਾ ਬਣ ਕੇ ਤਿਆਰ ਹੋ ਜਾਣਾ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ, ਛੋਟਾ ਜਿਹਾ ਚਮਚ ਹਲਦੀ, ਥੋੜੀ ਜਿਹੀ, ਇਹ ਵੀ ਇਹ ਵੀ ਜ਼ਿਆਦਾ ਹੀ ਆ, ਹਾਂ ਥੋੜੀ ਜਿਹੀ, ਆਹ ਦੇਖੋ ਥੋੜੀ ਜਿਹੀ ਹਲਦੀ ਤੇ ਥੋੜਾ ਜਿਹਾ ਲੂਣ ਪਾਇਆ। ਤੁਸੀਂ ਕਾਲਾ ਲੂਣ ਵੀ ਪਾ ਸਕਦੇ ਹੋ, ਮੈਂ ਇੱਥੇ ਚਿੱਟਾ ਲੂਣ ਹੀ ਲਿਆ ਹੈ।
ਹੁਣ ਮੈਂ ਜਿਹੜਾ ਫਲੇਮ ਹੈਗਾ ਆ ਉਹ ਹਾਈ ਕਰ ਦਿੱਤਾ ਆ। ਦੇਖੋ, ਕਾੜਾ ਜਿਹੜਾ ਹੈਗਾ ਆ ਉਹ ਆਪਣੇ ਇਮਿਊਨਿਟੀ ਸਿਸਟਮ ਨੂੰ ਵੀ ਸਟਰੋਂਗ ਕਰਦਾ ਆ। ਇਹ ਇੱਕ ਜਿੱਦਾਂ ਕਹਿ ਲਓ ਦੇਸੀ ਨੁਸਖਾ ਹੈਗਾ ਆ ਕਿ ਸਾਡੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਸਗੋਂ ਕਿ ਇਹ ਇਨਫੈਕਸ਼ਨ ਤੋਂ ਸਾਨੂੰ ਬਚਾਉਂਦਾ ਆ, ਸਾਡੀ ਬਾਡੀ ਨੂੰ ਅੰਦਰੋਂ ਤੱਕ ਗਰਮ ਰੱਖਦਾ ਆ, ਡਾਈਜੈਸ਼ਨ ਨੂੰ ਵੀ ਇੰਪਰੂਵ ਕਰਦਾ ਆ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਬਚਾਉਂਦਾ ਆ। ਸੋ ਇਹ ਲੋੜ ਹੈਗੀ ਆ ਕਿ ਅਸੀਂ ਇਹਨੂੰ ਕਿੰਨੀ ਕੁ ਕੁਆਂਟੀਟੀ 'ਚ ਪੀਂਦੇ ਆ। ਸਾਨੂੰ ਇਹ ਬਿਲਕੁਲ ਥੋੜ੍ਹੀ ਕੁਆਂਟੀਟੀ 'ਚ ਹੀ ਪੀਣਾ ਚਾਹੀਦਾ ਆ, ਬਹੁਤ ਜ਼ਿਆਦਾ ਕੁਆਂਟੀਟੀ 'ਚ ਵੀ ਨਹੀਂ ਪੀਣਾ ਚਾਹੀਦਾ। ਸੋ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਵੀ ਐਡ ਕਰ ਦਿੰਦੇ ਹਾਂ, ਕਿਉਂਕਿ ਮੈਂ ਆਪਣੇ ਬੇਟੇ ਲਈ ਬਣਾ ਰਹੀ ਹਾਂ। ਸੋ ਮੈਂ ਇੱਥੇ ਗੁੜ ਐਡ ਕਰ ਰਹੀ ਹਾਂ। ਮਿੱਠੇ ਦੇ ਨਾਲ ਇਹਦਾ ਟੇਸਟ ਹੋਰ ਵੀ ਵਧੀਆ ਬਣ ਕੇ ਆਊਗਾ। ਇਹ ਬਹੁਤ ਹੀ ਵਧੀਆ ਆ, ਹੈਲਦੀ ਤੇ ਪਾਵਰਫੁੱਲ ਰੈਸਪੀ ਆ। ਹੋ ਗਿਆ, ਦੇਖੋ ਆਪਣਾ ਕਾੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਇਹ ਲਗਭਗ ਅੱਧਾ ਰਹਿ ਗਿਆ, ਇੱਕ ਕੱਪ ਰਹਿ ਗਿਆ। ਸੋ ਆਪਾਂ ਹੁਣ ਗੈਸ ਬੰਦ ਕਰ ਦਵਾਂਗੇ ਤੇ ਇਹਨੂੰ ਕੱਪ ਵਿੱਚ ਪੁੰਨ ਲਵਾਂਗੇ। ਲੋ ਜੀ, ਇਹ ਅੱਧੇ ਤੋਂ ਵੀ ਥੋੜਾ ਜਿਹਾ ਘੱਟ ਹੀ ਰਹਿ ਗਿਆ ਆ। ਸੋ ਤਿਆਰ ਹੈ ਆਪਣਾ ਗਰਮਾ ਗਰਮ desi kadha। ਜੇ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਮਿਲਾਂਗੇ ਨੈਕਸਟ ਰੈਸਪੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।